ਜਿਹੜੀ ਥੈਫਟ ਕੀਤੀ ਹੈ।
ਆਹ ਚੀਜ਼ ਕੱਟੀ ਹੈ ਨਾ?
ਠੀਕ ਹੈ।
ਇਹਨਾਂ ਦੀ ਵਾਈਟ ਵੀ ਨੋਟ ਕਰ ਲਓ। ਜ਼ਿਆਦਾ
ਇਹ ਤੁਸੀਂ ਕਰ ਲਓ ਸਾਹਮਣੇ।
ਸਾਡਾ ਪੰਜਾਬ ਦਾ ਕਿਉਂ ਲਾਸ ਹੋ ਰਿਹਾ ਹੈ? ਸਾਰੇ ਪੰਜਾਬ ਦਾ ਲਾਸ ਹੋ ਰਿਹਾ ਹਰ ਵਾਰੀ ਉਹਨਾਂ ਨੂੰ ਕਹਿੰਦੇ। ਕੀ ਨਾਮ ਹੈ ਡਾਕਟਰ ਸਾਹਿਬ ਆਪਣਾ?
ਸਰ, ਮੇਰਾ ਨਾਮ ਰਵੀ ਕੁਮਾਰ ਹੈ ਤੇ ਮੈਂ ਬਤੌਰ ਇੱਥੇ ਫਾਰਮੇਸੀ ਆਫੀਸਰ ਦੀ ਪੋਸਟ ਤੇ ਤਾਇਨਾਤ ਹਾਂ।
ਟਕਾਰਲੇ ਦੇ ਵਿੱਚ?
ਜੀ ਸਰ, ਆਮ ਆਦਮੀ ਕਲੀਨਿਕ ਟਕਾਰਲਾ ਵਿਖੇ।
ਤੇ ਕੀ ਹੋਇਆ ਸੀ ਮਾਮਲਾ, ਕੀ ਹੋਇਆ ਸੀ ਜਿਹੜੀ ਚੋਰੀ ਹੋਈ ਹੈ?
ਸਰ, ਇਹ ਅਸੀਂ ਕੱਲ ਜਦੋਂ ਕੱਲ ਸਤਾਰਾਂ ਤਰੀਕ ਸੀ ਤੇ ਜਦੋਂ ਮਾਰਨਿੰਗ ਦੇ ਵਿੱਚ ਅਸੀਂ ਆਏ ਆਪਣੇ ਡਿਊਟੀ ਦੇ ਟਾਈਮ, ਅੱਠ ਵਜੇ ਤੋਂ ਦੋ ਵਜੇ ਦਾ ਟਾਈਮ ਆ ਸਾਡਾ ਡਿਊਟੀ ਦਾ, ਤੇ ਜਦੋਂ ਅਸੀਂ ਮੈਂ ਐਂਟਰ ਕਰਕੇ, ਇੱਕ ਚਾਬੀ ਮੇਰੇ ਕੋਲ ਹੁੰਦੀ ਹੈ ਕਲੀਨਿਕ ਦੀ ਤੇ ਇੱਕ ਸਾਡੇ ਗੁਰਮੀਤ ਸਰ ਨੇ ਸੀਨੀਅਰ ਸਾਡੇ, ਉਹਨਾਂ ਕੋਲ ਇੱਕ ਕਲੀਨਿਕ ਦੀ ਚਾਬੀ ਹੁੰਦੀ ਹੈ। ਤੇ ਜਦੋਂ ਮੈਂ ਪਹਿਲੋਂ ਆਇਆ ਤੇ ਕਲੀਨਿਕ ਦਾ ਖੋਲ੍ਹਿਆ ਗੇਟ, ਉਹ ਤਾਂ ਲੱਗਾ ਹੋਇਆ ਸੀ। ਜਦੋਂ ਮੇਨ ਗੇਟ ਤੁਸੀਂ ਲੰਘ ਕੇ ਆਏ ਹੋ ਜਿੱਥੋਂ, ਉਹ ਤਾਂ ਲੱਗਾ ਹੋਇਆ ਸੀ। ਜਦੋਂ ਅਸੀਂ ਅੰਦਰ ਆਉਂਦੇ ਆ, ਜਿਹੜਾ ਜਿੱਥੋਂ ਹੁਣ ਤੁਸੀਂ ਅੰਦਰ ਐਂਟਰ ਕੀਤਾ ਕਲੀਨਿਕ ਦੇ, ਉਹਦੇ ਵਿੱਚੋਂ ਕੁੰਡੀ ਵਗੈਰਾ ਉਹਦੀ ਟੁੱਟੀ ਹੁੰਦੀ ਹੈ ਦਰਵਾਜ਼ੇ ਦੀ ਤੇ ਉਹਨਾਂ ਨੇ ਕੱਟ ਕੀਤਾ ਤੇ ਅੰਦਰ ਐਂਟਰ ਕੀਤੇ ਹੁੰਦੇ ਕੋਈ ਵੀ ਸ਼ਰਾਰਤੀ ਅਨਸਰਾਂ ਨੇ।
ਤੇ ਜਿਹਦੇ ਵਿੱਚ ਉਹਨਾਂ ਨੇ ਜੋ ਵੀ ਚੋਰੀ ਕੀਤੀ ਹੈ, ਇਹ ਸੋਲਾਂ ਰਾਤ ਦੀ ਲੱਗਦਾ, ਜਿੱਥੋਂ ਤੱਕ ਮੈਂ ਸੋਚ ਪਾ ਰਿਹਾ ਵੀ ਸੋਲਾਂ ਰਾਤ ਨੂੰ ਹੋਈ ਹੈ ਥੈਫਟ ਕੇਸ ਜੋ ਵੀ ਹੈ ਕਲੀਨਿਕ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਜਦੋਂ ਹੁਣ ਇੱਥੇ ਮੁਆਇਨਾ ਕਰੋਗੇ ਜਾਂ ਦੇਖੋਗੇ ਤੇ ਉਹਦੇ ਵਿੱਚ ਇੱਕ ਤਾਂ ਸਾਡਾ ਰਿਸੈਪਸ਼ਨ ਤੇ ਲੱਗਿਆ ਸੀ ਦੋ ਟਨ ਦਾ ਏਸੀ ਲੱਗਿਆ ਸੀ ਵੋਲਟਾਸ ਦਾ, ਜੋ ਕਿ ਉਹ ਨਹੀਂ ਹੈ, ਉਹ ਚੋਰੀ ਹੋ ਗਿਆ। ਤੇ ਉਸ ਤੋਂ ਬਾਅਦ ਸਾਡੀ ਲੈਬੋਰਟਰੀ ਹੈ ਜਿੱਥੇ ਅਸੀਂ ਪੇਸ਼ੈਂਟ ਦਾ ਸੈਂਪਲ ਲੈਂਦੇ ਹਾਂ, ਤੇ ਉਹਦੇ ਵਿੱਚ ਦੋ ਬੈਟਰੀ ਸੀ ਤੇ ਯੂਪੀਐਸ ਸੀਗਾ ਮਾਈਕਰੋਟੈਕ ਦਾ, ਤੇ ਉਹ ਵੀ ਨਹੀਂ ਚੋਰੀ ਹੋ ਚੁੱਕਿਆ ਹੈ। ਤੇ ਬਾਕੀ ਹੋਰ ਸਾਡੀ ਡਰੱਗ ਸਟੋਰ ਦੇ ਵੀ ਸੀਗੀ ਮੈਡੀਸਨਸ ਵਗੈਰਾ, ਉਹ ਸਾਰੀ ਡਿਸਪਲੇਸਮੈਂਟ ਵਗੈਰਾ ਹੋਈ ਪਈ ਸੀ। ਤੇ ਅੱਗੇ ਕੁਝ ਪੀਐਚਸੀ ਪੁਰਾਣੀ ਦੇ ਵਿੱਚ ਜਿਹੜੇ ਰੂਮਸ ਬਣੇ ਸੀ, ਕਿਉਂਕਿ ਇਹ ਪਹਿਲਾਂ ਮਿੰਨੀ ਪੀਐਚਸੀ ਪੱਚੀ ਬੈੱਡਸ ਦਾ ਇੱਕ ਮਿੰਨੀ ਪੀਐਚਸੀ ਬਣਿਆ ਸੀ, ਤੇ ਇੱਥੇ ਜਿਹੜੇ ਵੀ ਕੇਸਿਸ ਵਗੈਰਾ ਹੁੰਦੇ ਸੀ ਵੂਮਨਸ ਪੇਸ਼ੈਂਟ ਦੇ, ਤੇ ਉਹ ਕੁਝ ਕਾਰਨਾਂ ਕਰਕੇ ਚੱਲਿਆ ਨਹੀਂ ਚੱਲਿਆ, ਇਸ ਬਾਰੇ ਮੈਨੂੰ ਨੌਲੇਜ ਨਹੀਂ ਹੈ। ਤੇ ਬਾਕੀ ਉੱਥੇ ਉਹ ਵੀ ਲੌਕ ਵਗੈਰਾ ਲੱਗੇ ਹੋਏ ਸੀ ਤੇ ਉਹ ਖੁੱਲੇ ਹੋਏ ਸੀ ਉੱਥੋਂ, ਤੇ ਉੱਥੋਂ ਵੀ ਲੱਗ ਰਿਹਾ ਵੀ ਕੁਝ ਚੀਜ਼ਾਂ ਗਾਇਬ ਨੇ, ਜਿੱਦਾਂ ਕੋਈ ਸਕ੍ਰੈਪ ਹੋ ਗਿਆ ਜਾਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ। ਤੇ ਇਹ ਸਰ ਪੂਰਾ ਮਾਮਲਾ ਹੈ।
ਹੋ ਸਕਦਾ ਕਿ ਬੜੀ ਗੱਡੀ 'ਚ ਆਏ ਆ।
ਬਿਲਕੁਲ ਸਰ, ਇਹ ਉਹਨਾਂ ਨੇ ਪੂਰਾ ਹੀ ਪਲਾਨ ਕਰਕੇ ਕੀਤਾ। ਹੋ ਸਕਦਾ ਜਿਹੜੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਜਾਂ ਉਹਨਾਂ ਦੇ ਵਿੱਚੋਂ ਉਹਨਾਂ ਨੇ ਮਾਰਨਿੰਗ 'ਚ ਜਾਂ ਕਿਸੇ ਵੀ ਟਾਈਮ ਆ ਕੇ ਦੇਖਿਆ ਹੋਵੇ, ਕਿਉਂਕਿ ਸਾਡੇ ਕੋਲ ਤਾਂ ਅਸੀਂ ਤਾਂ ਪੇਸ਼ੈਂਟ ਦੇ ਤੌਰ ਤੇ ਟਰੀਟ ਕਰਦੇ ਹਰ ਇੱਕ ਨੂੰ ਜਿਹੜਾ ਸਾਡੇ ਕੋਲ ਦਵਾਈ ਲੈਣ ਵਾਸਤੇ ਆਉਂਦਾ, ਤੇ ਉਹ ਅੱਗੇ ਕਿਸੇ ਨੂੰ ਦੱਸਦਾ ਹੈ ਜਾਂ ਕੀ ਕਰਦਾ ਹੈ ਤੇ ਇਹ ਉਹਨਾਂ ਨੂੰ ਹੀ ਪਤਾ ਹੈ। ਤੇ ਇਹ ਜਿਹੜਾ ਮਾਮਲਾ ਤੇ ਫਿਰ ਚੋਰੀ ਦਾ ਮਾਮਲਾ ਹੈ, ਜਿਹੜਾ ਉਹਨਾਂ ਨੇ ਰਾਤ ਨੂੰ ਆਪਣਾ ਕੀਤਾ ਹੋਵੇਗਾ ਜਿੱਦਾਂ ਵੀ ਪਲਾਨ ਕਰਕੇ।
ਸੀਸੀਟੀਵੀ ਤਾਂ ਲੱਗਿਆ ਤੇ?
ਨਹੀਂ ਸਰ, ਸੀਸੀਟੀਵੀ ਕੋਈ ਨਹੀਂ ਲੱਗਾ ਹੋਇਆ ਇੱਥੇ।
ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਵੀ ਅਸੀਂ ਇਤਲਾਹ ਕੀਤੀ ਹੈ ਤੇ ਆਪਣੇ ਪਿੰਡ ਦੇ ਸਰਪੰਚ ਨੂੰ ਵੀ, ਸਾਰੇ ਇੱਥੇ ਪਹੁੰਚੇ ਸੀਗੇ ਮੌਕੇ ਤੇ, ਤੇ ਪੁਲਿਸ ਪਾਰਟੀ ਵੀ ਪਹੁੰਚੀ ਸੀ, ਤੇ ਉਹਨਾਂ ਨੇ ਸਾਡੇ ਜੋ ਵੀ ਕਾਰਵਾਈ ਸੀਗਾ ਨੋਟ ਕਰ ਲਿਆ ਉਹਨਾਂ ਨੇ। ਥੈਫਟ ਕੇਸ ਦਾ ਜੋ ਵੀ ਉਹਨਾਂ ਨੇ ਲੀਗਲ ਬਣਦਾ ਹੈਗਾ ਉਹ ਨੋਟ ਕਰਕੇ ਲੈ ਗਏ ਸੀ। ਐਸਐਚਓ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਜੋ ਵੀ ਬਣਦਾ ਸੀਗਾ ਉਹ ਕਹਿੰਦੇ ਸੀ ਕਾਨੂੰਨੀ ਕਾਰਵਾਈ ਕਰਾਂਗੇ, ਨੋਟ ਕਰਕੇ ਲੈ ਗਏ ਸੀ। ਤੇ ਸਾਨੂੰ ਉਹਨਾਂ ਨੇ ਬੁਲਾਇਆ ਸੀਗਾ ਪੁਲਿਸ ਸਟੇਸ਼ਨ ਬਲਾਚੌਰ ਸਦਰ ਥਾਣੇ ਦੇ ਵਿੱਚ, ਤੇ ਸਾਡੇ ਸਟੇਟਮੈਂਟ ਵਗੈਰਾ ਉਹਨਾਂ ਨੇ ਨੋਟ ਕਰ ਲਿਆ ਸੀ।